ਮੈਂ ਤਾਂ ਉਹਨਾਂ ਨੂੰ ਬੋਲਿਆ ਵੀ ਤੁਹਾਡੇ ਬੱਚੇ ਨਹੀਂ ਹੈਗੇ, ਵੀ ਰੋਟੀ ਕਿੱਥੋਂ ਖਵਾਣੀ ਜੇ ਤੁਹਾਨੂੰ ਤਨਖਾਹ ਨਹੀਂ ਮਿਲਦੀ, ਤੁਸੀਂ ਕਿਹਦੇ ਕਹੇ ਤੇ ਲੱਗ ਗਏ? ਨਾ ਮੇਅਰ ਨੂੰ ਪਤਾ, ਨਾ ਕਮਿਸ਼ਨਰ ਨੂੰ ਪਤਾ, ਨਾ ਕਿਸੇ ਨੂੰ ਪਤਾ।
ਜਿੰਨੇ ਕਿ ਸਾਨੂੰ ਇਹਨਾਂ ਨੇ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਲਾਰੇ ਲਾਤੇ ਗਏ ਹੈਗੇ, ਸਾਡੀ 1196 ਬੰਦਿਆਂ ਦੀ ਜਿਹੜੀ ਭਰਤੀ ਹੈਗੀ ਆ, ਮਹਿੰਦਰ ਭਗਤ ਦੇ ਇਲੈਕਸ਼ਨਾਂ ਦੇ ਵਿੱਚ ਸਾਨੂੰ ਇਹ ਮਨਜ਼ੂਰੀ ਦੇ ਦਿੱਤੀ ਗਈ ਸੀ, ਪਰ ਇੱਕ ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਨਿਗਮ ਪ੍ਰਸ਼ਾਸਨ ਵੱਲੋਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈਗੀ ਆ। ਸ਼ਹਿਰ ਬਹੁਤ ਵੱਧ ਚੁੱਕਾ ਪਿਆ ਆ। ਸਾਡੇ ਜਿੰਨੇ ਵੀ ਆਊਟਸੋਰਸ ਤੇ ਮੁਲਾਜ਼ਮ ਰੱਖੇ ਪਏ ਹੈਗੇ ਆ, ਸਾਥੀ ਹੈਗੇ, ਉਹਨਾਂ ਦਾ ਬਿਲਕੁਲ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। 1300, 1400 ਬੰਦਾ, ਸ਼ਹਿਰ ਇੰਨਾ ਕੁ ਵੱਧ ਚੁੱਕਾ ਪਿਆ ਹੈਗਾ ਤੇ 1300, 1400 ਬੰਦੇ ਕੋਲ ਸ਼ਹਿਰ ਦਾ ਤਿੰਨ ਤਿੰਨ ਚਾਰ ਚਾਰ ਏਰੀਆ ਕਰਵਾਏ ਜਾ ਰਹੇ ਆ, ਜਿਸ ਕਰਕੇ ਸਾਡੇ ਯੂਨੀਅਨਾਂ ਦੇ ਵਿੱਚ ਔਰ ਮੁਲਾਜ਼ਮ ਸਾਥੀ ਵਿੱਚ ਇਹ ਰੋਸ ਹੈਗਾ ਪੰਜਾਬ ਸਰਕਾਰ ਦੇ ਖਿਲਾਫ ਵੀ ਇਹ ਜਿਹੜੀ 1196 ਬੰਦੇ ਦੀ ਜਿਹੜੀ ਭਰਤੀ ਹੈਗੀ ਆ, ਇਹ ਜਲਦ ਤੋਂ ਜਲਦ ਸ਼ੁਰੂ ਕੀਤੀ ਜਾਵੇ।
ਲਗਾਤਾਰ ਪ੍ਰੋਟੈਸਟ ਕੀਤੇ ਜਾ ਰਹੇ, ਕਮਿਸ਼ਨਰ ਸਾਹਿਬ ਵੀ ਚੇਂਜ ਹੋ ਗਏ। ਪਹਿਲਾਂ ਵੀ ਤੁਹਾਨੂੰ ਮੇਰੇ ਖਿਆਲ ਅੰਦਰ ਵੀ ਤੁਸੀਂ ਪ੍ਰੋਟੈਸਟ ਕੀਤਾ ਸੀ ਕਿ ਜਿਹੜੇ ਮੁਲਾਜ਼ਮ ਭਰਤੀ ਕਰਨੇ ਕਰੋ, ਪਾਸ ਹੋਏ ਪਏ ਆ, ਪਰ ਕਿਉਂ ਨਹੀਂ ਕਰ ਰਹੇ ਆ?
ਇਹ ਸਰਕਾਰਾਂ ਦੇ ਸੋਚੀ ਸਮਝੀ ਇੱਕ ਸਾਜ਼ਿਸ਼ ਹੈਗੀ ਆ ਜਿਹੜੀ ਇਹ ਭਰਤੀ ਨਹੀਂ ਕਰਨੀ। ਪਤਾ ਨਹੀਂ ਇਹ ਕੀ ਚਾਹੁੰਦੇ ਹੈਗੇ ਆ, ਵੀ ਇਹ ਚਾਹੁੰਦੇ ਆ ਵੀ ਸਾਡੇ ਖਿਲਾਫ ਪ੍ਰੋਟੈਸਟ ਹੁੰਦੇ ਰਹਿਣ ਤੇ ਲੋਕਾਂ ਨੂੰ ਖੱਜਲ ਖਰਾਬ ਲੋਕਾਂ ਨੂੰ ਕਰਦੇ ਰਹੇ ਹੈਗੇ ਇਹ।
ਸਫਾਈ ਕਰਮਚਾਰੀ ਦੇ ਪ੍ਰਧਾਨ ਨੇ
ਮੇਅਰ ਸਾਹਿਬ ਦੇ ਘਰ ਦੇ ਬਾਹਰ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਵਾ, ਉਹਨਾਂ ਤੁਹਾਡੀ ਗੱਲਬਾਤ ਵੀ ਹੋਈ ਹੈ ਤੇ ਉਹਨਾਂ ਵੱਲੋਂ
ਦੇਖੋ ਜੀ, ਮੇਅਰ ਸਾਹਿਬ ਵੱਲੋਂ ਸਾਨੂੰ ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਹੈਗੀ ਆ ਵੀ ਅਸੀਂ 1 ਜਾਂ 2 ਮਹੀਨਿਆਂ ਦੇ ਵਿੱਚ ਇਹ ਜਿਹੜੀ ਭਰਤੀ ਹੈ ਸ਼ੁਰੂ ਕਰ ਦਿੱਤੀ ਜਾਊਗੀ। ਪਰ ਜੋ ਸਾਨੂੰ ਮੇਅਰ ਸਾਹਿਬ ਇਹ ਦੱਸ ਰਹੇ ਹੈਗੇ ਆ ਵੀ ਉਹ ਉੱਪਰ ਜਿਹੜੀ ਹੈਗੀ ਆ ਉਹ ਸਰਕਾਰ ਬੈਠੀ, ਚੰਡੀਗੜ੍ਹ ਸਰਕਾਰ ਬੈਠੀ ਹੈਗੀ ਆ, ਉਹ ਕਰਨ ਨੂੰ ਤਿਆਰ ਨਹੀਂ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕਿਆ ਵੀ ਗਿਆ ਸੀ, ਉਹ ਕਿਸ ਤਰ੍ਹਾਂ?
ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰੋਕ ਟੋਕ ਨਹੀਂ ਕੀਤੀ ਗਈ। ਉਹ ਇੱਕ ਧਾਰਮਿਕ ਫੰਕਸ਼ਨ ਸੀਗਾ, ਉਹਨਾਂ ਵੱਲੋਂ ਕਿਹਾ ਸੀ ਪ੍ਰੋਟੈਸਟ ਹੈਗਾ ਜਿਹੜਾ ਬਿਲਕੁਲ ਸ਼ਾਂਤਮਈ ਢੰਗ ਨਾਲ ਕੀਤਾ ਜਾਵੇ। ਅਸੀਂ ਵੀ ਜਿਹੜਾ ਪ੍ਰੋਟੈਸਟ ਆ ਬਿਲਕੁਲ ਸ਼ਾਂਤਮਈ ਢੰਗ ਨਾਲ ਕਰ ਰਹੇ ਹੈਗੇ ਆ।
ਕਿੰਨੇ ਸਮੇਂ ਤੱਕ ਪ੍ਰੋਟੈਸਟ ਇੱਥੇ ਚੱਲਦਾ ਰਹੇਗਾ ਤੁਹਾਡਾ?
ਇਹ ਤਾਂ ਸਾਡਾ ਹੁਣ ਅਸੀਂ ਕੱਲ੍ਹ ਤੋਂ ਦੁਬਾਰਾ ਅਸੀਂ ਕੰਮ ਵੀ ਆਪਣਾ ਕੱਲ੍ਹ ਬੰਦ ਕਰਾਤਾ ਜੀ। ਸਾਡੇ ਵਾਰਡਾਂ ਵਿੱਚ ਜਿੰਨੀਆਂ ਵੀ ਸਾਡੇ ਨਾਲ ਹੈਗੇ ਆ ਸਾਥੀ, ਉਹ ਕੱਲ੍ਹ ਨੂੰ ਕੰਮ ਨਹੀਂ ਕਰਨਗੇ ਜੇ ਸਾਡੀ ਜਿਹੜੀਆਂ ਮੰਗਾਂ ਨਾ ਜਲਦ ਤੋਂ ਜਲਦ ਪੂਰੀ ਨਹੀਂ ਕੀਤੀ।
ਮੁਲਾਜ਼ਮਾਂ ਕੋਲੋਂ ਵੱਧ ਵੀ ਕੰਮ ਕਰਾਇਆ ਜਾਂਦਾ, ਇੱਕ ਏਰੀਆ ਹੁੰਦਾ, ਤਿੰਨ ਤਿੰਨ ਚਾਰ ਚਾਰ ਏਰੀਆ ਦਿੱਤੇ ਜਾਂਦੇ ਆ।
ਬਿਲਕੁਲ ਕਰਵਾ ਰਹੇ ਜੀ, ਇਹ ਸ਼ੋਸ਼ਣ ਕਰ ਰਹੇ ਆ ਪੰਜਾਬ ਸਰਕਾਰ। ਅਸੀਂ ਆਉਣ ਵਾਲੇ ਇੱਕ ਸਾਡੇ ਨਾ ਕੈਂਟ ਏਰੀਆ ਦੇ ਵਿੱਚ ਸੀਗੇ, 15 ਕੁ ਮੁਲਾਜ਼ਮ ਹੈਗੇ, ਸਾਥੀ ਹੈਗੇ ਆ, ਉਹ ਕੌਂਸਲਰ ਨੇ ਆਪਣੇ ਤੌਰ ਦੇ ਉੱਤੇ ਹੀ 15 ਮੁਲਾਜ਼ਮਾਂ ਨੂੰ ਉਹਨਾਂ ਕੋਲ ਸਫਾਈ ਕਰਵਾ ਰਹੇ ਹੈਗੇ ਆ। ਇੱਕ ਸਾਲ ਦਾ ਸਮਾਂ ਬੀਤ ਗਿਆ, ਨਾ ਉਹਨਾਂ ਨੂੰ ਕੋਈ ਸੈਲਰੀ ਦੇ ਰਹੀ ਹੈ ਔਰ ਆਪਣੇ ਲੈਟਰ ਪੈਡ ਦੇ ਉੱਤੇ ਉਹਨਾਂ ਨੂੰ ਲਿਖ ਕੇ ਦੇ ਰਹੇ ਆ ਵੀ ਤੁਹਾਨੂੰ ਸੈਲਰੀ ਵੀ ਦੇਵਾਂਗੇ ਤੇ ਪੈਸੇ ਵੀ ਆਪਣੇ ਤੁਹਾਨੂੰ ਪੱਕੇ ਵੀ ਕਰਵਾਵਾਂਗੇ। ਇਹ ਉਹ ਬੰਦੇ ਹੈਗੇ ਆ ਜੀ, ਇੱਕ ਸਾਲ ਤੋਂ ਇਹਨਾਂ ਦਾ ਸ਼ੋਸ਼ਣ ਹੋ ਰਿਹਾ ਜੀ।
ਸਰ, ਇਹ ਤੁਹਾਨੂੰ ਕਿੱਥੋਂ ਮਿਲਿਆ ਉਹਨਾਂ ਦੇ ਲੈਟਰ ਪੈਡ ਨਾਲ ਫੋਟੋ?
ਇਹ ਉਹਨਾਂ ਨੇ ਆਪ ਦਿੱਤੇ ਪਏ, ਉਹਨਾਂ ਨੇ ਆਪ ਦਿੱਤੇ ਪਏ ਆ।
ਇਹ ਉਹਨਾਂ ਦੇ ਦੇਖ ਲਓ, ਤੁਸੀਂ ਚੈੱਕ ਕਰ ਸਕਦੇ ਆ।
ਕਿਹੜੇ ਕਿਹੜੇ ਵਾਰਡ ਦੇ ਹੈਗੇ ਨੇ, ਥੋੜਾ ਜਿਹਾ ਬਤਾ।
ਇੱਕ ਮੋਂਟੂ ਸਬਰਵਾਲ ਆ, ਇੱਕ ਕੋਈ ਰਜੇਸ਼ ਭੱਟੀ ਹੈ, ਕੋਈ ਇੱਕ ਸੁਰਿੰਦਰ ਸਾਂਪਲਾ ਹੈਗਾ ਆ। ਇਹਨਾਂ ਦੀ ਏਰੀਆ ਨਹੀਂ, ਪੈਸੇ ਲੈ ਕੇ ਨਹੀਂ, ਇਹਨਾਂ ਕੋਲ ਕੰਮ ਕਰਵਾਈ ਜਾ ਰਿਹਾ ਇੱਕ ਸਾਲ ਦਾ।
ਲੈ ਕੇ ਭਰਤੀ ਕਰਵਾਈ ਜਾ ਰਹੀ ਹੈ?
ਡੇਲੀ ਉਹਨਾਂ ਕੋਲ ਕੰਮ ਕਰਵਾਇਆ ਜਾ ਰਿਹਾ ਡੇਲੀ। ਪਰ ਇੱਕ ਸਾਲ ਤੋਂ ਹੋ ਗਿਆ ਉਹਨਾਂ ਕੋਲ ਪੈਸੇ ਨੇ, ਤੁਹਾਨੂੰ 2 ਮਹੀਨੇ ਬਾਅਦ ਦਿੰਦੇ, ਤੁਹਾਨੂੰ 3 ਮਹੀਨੇ।
ਮਾਡੂ ਜੀ, ਇੱਕ ਇਹ ਵੀ ਗੱਲ ਹੈਗੀ ਆ, ਜਦੋਂ ਪਿੱਛੇ ਜੀ ਤੁਹਾਡਾ ਧਰਨਾ ਪ੍ਰਦਰਸ਼ਨ ਆਇਆ ਮੇਅਰ ਸਾਹਿਬ ਦੇ ਮੇਅਰ ਸਾਹਿਬ ਨੇ ਕਿਹਾ ਸੀ ਕੋਈ ਇਦਾਂ ਦਾ ਇਲੀਗਲ ਕੋਈ ਕੰਮ ਨਹੀਂ ਕਰਵਾਇਆ ਕੌਂਸਲਰ।
ਬਿਲਕੁਲ, ਇਸ ਵਕਤ ਦੇਖ ਸਕਦੇ ਹੋ
ਮੇਅਰ ਸਾਹਿਬ ਦੇ ਵੱਸ ਦੇ ਵਿੱਚ ਵੀ ਮੈਨੂੰ ਲੱਗਦਾ ਕੌਂਸਲਰ ਨਹੀਂ ਹੈਗੇ। ਮੇਅਰ ਸਾਹਿਬ ਨੇ ਲਾਈਵ ਹੋ ਕੇ ਗੱਲ ਕਹਿਤੀ ਸੀਗੀ ਵੀ ਸਫਾਈ ਸੇਵਕ ਦਾ ਕੰਮ ਸਿਰਫ ਸਫਾਈ ਕਰੂਗਾ, ਸੀਵਰ ਦਾ ਕੰਮ ਸੀਵਰ ਕਰਨਗੇ, ਮਾਲੀ ਬੇਲਦਾਰ ਮਾਲੀ ਬੇਲਦਾਰ ਕਰਨਗੇ। ਪਰ ਜਿਹੜੇ ਕੌਂਸਲਰ ਹੈਗੇ ਆ, ਇਹ ਇਹਨਾਂ ਕੋ ਹਰ ਇੱਕ ਤਰ੍ਹਾਂ ਦਾ ਕੰਮ ਕਰਵਾ ਰਹੇ ਆ ਸੀਵਰਮੈਨਾਂ ਕੋਲ।
ਕਿੱਦਾਂ ਦੇਖ ਰਹੇ ਹੋ ਕੌਂਸਲਰ ਦੀ ਕਾਰਗੁਜ਼ਾਰੀ ਜਿਹੜੀ
ਬਿਲਕੁਲ ਨਿਖੇਧਬਾਜੀ। ਕੌਂਸਲਰ ਦੀ ਕਾਰਗੁਜ਼ਾਰੀ ਜਿੰਨੀ ਵੀ ਹੈਗੀ ਇੱਥੇ ਕੌਂਸਲਰ ਦੀ ਨਾ ਕਾਰਵਾਈ ਬਿਲਕੁਲ ਨਿਖੇਧ ਹੈ। ਨਵੇਂ ਨਵੇਂ ਬਣੇ ਆ, ਇਹਨਾਂ ਨੂੰ ਨਵਾਂ ਨਵਾਂ ਸ਼ੌਂਕ ਚੜਿਆ ਪਿਆ ਆ। ਪਰ ਅਸੀਂ ਮੁਲਾਜ਼ਮ ਸਾਥੀ ਜਿਹੜੇ ਸਾਡੇ ਹੈਗੇ ਆ, ਅਸੀਂ ਉਹਨਾਂ ਨਾਲ ਆਪਣੇ ਨਾਲ ਖੜੇ ਹੈਗੇ ਆ ਤੇ ਖੜੇ ਰਵਾਂਗੇ। ਔਰ ਜੋ ਵੀ ਸਾਡੀ ਮੰਗ ਇਹ ਵੀ ਆ, ਜਿਨ੍ਹਾਂ ਕੋਲੋਂ ਇਹ ਕੰਮ ਇੱਕ ਸਾਲ ਤੋਂ ਕਰਵਾ ਰਿਹਾ ਆ, ਜਾਂ ਤਾਂ ਉਹਨਾਂ ਦੇ ਪੈਸੇ ਦੇਣ, ਨਹੀਂ ਤਾਂ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੇ ਸ਼ੋਸ਼ਣ ਦਾ ਪਰਚਾ ਦਰਜ ਕੀਤਾ ਜਾਵੇ।
ਇਸ ਤਰ੍ਹਾਂ ਦਾ ਕੰਮ ਪਹਿਲੀ ਸਰਕਾਰਾਂ ਵੇਖਿਆ ਸੀ ਕਿ
ਪਹਿਲਾਂ ਨਹੀਂ ਕਦੀ ਦੇਖਿਆ ਜੀ। ਇਹ ਸਰਕਾਰ ਬਹੁਤ ਜ਼ਿਆਦਾ ਨਿਕੰਮੀ ਆ ਗਈ ਹੈਗੀ ਆ। ਤੇ ਸਾਡੀ ਵੀ ਜਿੰਨੇ ਵੀ ਸਾਡੇ ਮੁਲਾਜ਼ਮ ਸਾਥੀ ਆ, ਇਸ ਟਾਈਮ ਤੁਸੀਂ ਦੇਖੋ ਪੂਰੇ ਪੰਜਾਬ ਦੇ ਜਿੰਨੇ ਵੀ ਮੁਲਾਜ਼ਮ ਸਾਥੀ ਆ, ਹਰ ਇੱਕ ਮਹਿਕਮਾ, ਸਰਕਾਰੀ ਅਦਾਰਾ ਇਸ ਸਰਕਾਰ ਦੇ ਖਿਲਾਫ ਹੈਗਾ ਆ।
ਹੁਣ ਅੱਜ ਤੋਂ ਬਾਅਦ ਕੀ ਤੁਹਾਡਾ ਅਗਲੀ ਰਣਨੀਤੀ?
ਸਾਡਾ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੂਗਾ। ਜੇ ਜਲਦ ਤੋਂ ਜਲਦ ਇਹ ਤੇ ਕਾਰਵਾਈ ਨਹੀਂ ਕੀਤੀ ਗਈ ਤੇ ਅਸੀਂ ਸਾਡਾ ਜਿਹੜਾ ਪ੍ਰਦਰਸ਼ਨ ਉਹ ਤਿੱਖਾ ਹੋਊਗਾ।
ਫਿਲਹਾਲ ਅੱਜ ਕੋਈ ਗੱਲਬਾਤ ਹੋਈ ਹੈ ਮੇਅਰ?
ਹਜੇ ਸਾਡੇ ਨਾਲ ਕਿਸੇ ਨੇ ਕੋਈ ਗੱਲਬਾਤ ਨਹੀਂ ਹੋਈ ਜੀ।
ਕਾਫੀ ਟਾਈਮ ਤੋਂ ਤੁਸੀਂ ਇੱਥੇ ਧਰਨਾ ਲਾ ਰਹੇ ਸੀ ਦਫ਼ਤਰ ਦੇ ਬਾਹਰ ਵੀ, ਉਹਨਾਂ ਕੋਲ ਮੇਅਰ ਨਾਲ ਕੋਈ ਗੱਲਬਾਤ?
ਕਿਸੇ ਨੇ ਕੋਈ ਗੱਲਬਾਤ ਨਹੀਂ ਜੀ ਹਜੇ। ਹਾਂਜੀ।